ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਰਾਜੂ, ਇਹ ਵੀ ਵਿਚਾਰਾ ਹੈਂਡੀਕੈਪ ਆ। ਇਸ ਦੇ ਨਾਲ ਇਹਦਾ ਭਰਾ ਕੌਰਾ, ਜੋ ਕਿ ਇਸ ਨੂੰ ਬਾਬਾ ਕੌਰਾ ਵੀ ਕਹਿੰਦੇ ਆ। ਇਹ ਇਸ ਦਾ ਬੇਟਾ, ਜਿਸ ਦਾ ਪਿਛਲੇ ਕਾਫੀ ਸਮੇਂ ਤੋਂ ਪੈਰ ਖਰਾਬ ਹੈ। ਹੋਰ ਵੀ ਕਈ ਲੋਕਾਂ ਨੇ ਇਸ ਦੇ ਇਲਾਜ ਸੰਬੰਧੀ ਕੋਸ਼ਿਸ਼ਾਂ ਕੀਤੀਆਂ, ਪਰ ਇਲਾਜ ਸੰਪੂਰਨ ਨਹੀਂ ਹੋ ਸਕਿਆ। ਹਾਲਤ ਤੁਸੀਂ ਦੇਖ ਸਕਦੇ ਆ ਕਿ ਕਿਹੋ ਜਿਹੀ ਸਥਿਤੀ ਦੇ ਵਿੱਚ ਇਹ ਰਹਿ ਰਿਹਾ ਹੋਊਗਾ, ਕਿੰਨਾ ਦਰਦ ਇਹ ਸਹਿ ਰਿਹਾ ਹੋਊਗਾ। ਇਸ ਦੀ ਢੂਈ ਦੇ ਵੀ ਉੱਤੇ ਇੱਕ ਗੰਢ ਬਣੀ ਹੋਈ ਆ। ਸੋ ਇਸ ਦੇ ਇਲਾਜ ਦੇ ਵਿੱਚ ਜੋ ਵੀ ਕੋਈ ਵੀਰ ਇਸ ਦੀ ਸਹਾਇਤਾ ਕਰ ਸਕਦਾ, ਇਸ ਦੇ ਘਰ ਜਾ ਕੇ ਸਿੱਧੇ ਰੂਪ ਵਿੱਚ ਇਸ ਦੀ ਮਦਦ ਕਰੇ। ਇਲਾਜ 'ਤੇ ਕੋਈ ਬਹੁਤਾ ਖਰਚ ਨਹੀਂ ਆ ਰਿਹਾ ਇਹਨਾਂ ਦੇ ਦੱਸਣ ਮੁਤਾਬਕ, ਠੀਕ ਠਾਕ ਹੀ ਇਲਾਜ ਦੇ ਉੱਤੇ ਖਰਚ ਆ ਰਿਹਾ। ਕੋਈ ਵੀ ਵੀਰ ਜਾ ਕੇ ਜ਼ਰੂਰ ਮਦਦ ਕਰੇ। ਅਤੇ ਡਾਕਟਰ ਗਾਗੇਵਾਲ ਤੋਂ ਗੁਰਮੀਤ ਸਿੰਘ ਜੀ, ਉਹਨਾਂ ਦੇ ਕੋਲੇ ਇਹਨਾਂ ਦਾ ਪਹਿਲੇ ਇਲਾਜ ਚੱਲਦਾ ਸੀਗਾ ਅਤੇ ਉਹਦੇ ਤੋਂ ਜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਕਿ ਕੀ ਕੀਤਾ ਜਾ ਸਕਦਾ ਇਹਦਾ ਇਲਾਜ ਵਧੀਆ ਹੋਰ ਤਰੀਕੇ ਵਧੀਆ ਤਰੀਕੇ ਨਾਲ ਹੋ ਸਕੇ, ਤਾਂ ਇਹ ਡਾਕਟਰ ਦੀ ਆਪਾਂ ਸਲਿੱਪ ਪਾਈ ਹੋਈ ਹੈ ਅਤੇ ਨੰਬਰ ਵੀ ਆ। ਪਰ ਇਹ ਕਹਿ ਰਿਹਾ ਵੀ ਸ਼ਾਇਦ ਆਪਾਂ ਕੋਈ ਡਾਕਟਰ ਹੋਰ ਬਦਲ ਕੇ ਦੇਖ ਲਈਏ, ਆਪਣੇ ਕੋਲ ਹੋਰ ਵੀ ਡਾਕਟਰ ਵਧੀਆ ਹੈਗੇ ਆ। ਤੁਸੀਂ ਕੋਸ਼ਿਸ਼ ਕਰੋ ਕਿ ਇਸ ਦੀ ਮਦਦ ਹੋ ਸਕੇ।
ਮੇਰਾ ਜੀ ਇਹ ਭਤੀਜਾ ਏ ਅਤੇ ਇਹਦਾ ਪੈਰ ਬਹੁਤ ਜ਼ਿਆਦਾ ਖਰਾਬ ਆ। ਅਸੀਂ ਗਰੀਬ ਬੰਦੇ ਹਾਂ, ਸਾਡੇ ਕੋਲ ਉਨੀ ਸਮਰੱਥ ਨਹੀਂ ਪੈਸੇ ਲਾਉਣ ਦੀ। ਕਿੰਨੇ ਕੁ ਜੋਗੇ ਸੀਗੇ, ਅਸੀਂ ਹੱਲ ਕੀਤਾ ਪਰ ਨਹੀਂ ਬਣੀ ਗੱਲ। ਅਤੇ ਇਹਦੇ ਹ ਪੈਰ ਦੀ ਯਾਨੀ ਕਿ ਹਾਲਤ ਬਹੁਤ ਜ਼ਿਆਦਾ ਖਰਾਬ ਆ ਅਤੇ ਇਹਦੀ ਸਹਾਇਤਾ ਕੀਤੀ ਜਾਵੇ।